Competency Enhancement Programme class ਸੱਤਵੀਂ ਦੇ ਲਈ ਪਹਿਲੀ Practice Sheet ਜੋ ਹੈ ਉਹ ਆ ਗਈ ਹੈ। ਇਸ ਦੇ ਨਾਲ ਸੰਬੰਧਿਤ ਜੋ ਵੀ ਕੁਐਸਚਨ ਨੇ, ਉਹਨਾਂ ਨੂੰ ਅਸੀਂ ਡਿਸਕਸ ਕਰਦੇ ਹਾਂ। ਇਸ ਦੇ ਵਿੱਚ ਜਿਵੇਂ ਪੌਦਿਆਂ ਵਿੱਚ ਪੋਸ਼ਣ ਤੇ ਜੰਤੂਆਂ ਵਿੱਚ ਪੋਸ਼ਣ ਜਿਹੜਾ ਪਾਠ ਹੈ, ਉਸ ਦੇ ਪ੍ਰਸ਼ਨ ਉੱਤਰ ਪਾਏ ਗਏ ਨੇ, ਤਾਂ ਉਹਨਾਂ ਨੂੰ ਅਸੀਂ ਡਿਸਕਸ ਕਰਦੇ ਹਾਂ। ਤਾਂ ਚਲੋ ਪਹਿਲਾ ਕੁਐਸਚਨ ਦੇਖਦੇ ਹਾਂ। ਜਿਹੜੇ ਜੰਤੂ ਮਾਸ ਨਹੀਂ ਖਾਂਦੇ, ਭੋਜਨ ਲਈ ਕੇਵਲ ਪੌਦਿਆਂ ਤੇ ਨਿਰਭਰ ਕਰਦੇ, ਉਹਨਾਂ ਨੂੰ ਅਸੀਂ ਕੀ ਬੋਲਦੇ ਹਾਂ? ਸ਼ਾਕਾਹਾਰੀ। ਹਰਬੀਵੋਰਸ। ਜਿਹੜੇ ਮਾਸ ਨਹੀਂ ਖਾਂਦੇ, ਕੇਵਲ ਪੌਦਿਆਂ ਤੇ ਨਿਰਭਰ ਕਰਦੇ ਆ, ਉਹ ਹੁੰਦੇ ਆ ਸ਼ਾਕਾਹਾਰੀ। ਹਰਮਨ ਨੇ ਅਧਿਆਪਕ ਤੋਂ ਸੁਣਿਆ ਕਿ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਹਨ। ਅਜਿਹੇ ਪੌਦਿਆਂ ਨੂੰ ਕੀ ਕਹਿੰਦੇ ਆ? ਜਿਹੜੇ ਆਪਦਾ ਭੋਜਨ ਆਪ ਤਿਆਰ ਕਰਦੇ ਆ, ਉਹਨਾਂ ਨੂੰ ਅਸੀਂ ਕੀ ਬੋਲਦੇ ਹੁੰਦੇ ਆ? ਸਵੈ ਪੋਸ਼ੀ। ਮਿਰਤਹਾਰੀ ਉਹ ਹੁੰਦੇ ਜਿਹੜੇ ਮਰੇ ਹੋਇਆਂ ਤੋਂ ਆਪਦਾ ਭੋਜਨ ਲੈਂਦੇ ਆ, ਮੁਰਦੇ ਤੋਂ, ਠੀਕ ਹੈ। ਪਰਪੋਸ਼ੀ ਉਹ ਹੁੰਦੇ ਆ ਜਿਹੜੇ ਕਿਸੇ ਤੋਂ ਭੋਜਨ ਲੈਂਦੇ ਆ, ਜਿਵੇਂ ਆਪਾਂ ਮਨੁੱਖ ਹੋ ਗਏ, ਆਪਾਂ ਪੌਦਿਆਂ ਤੋਂ ਭੋਜਨ ਲੈਂਦੇ ਆ। ਪਰਜੀਵੀ ਉਹ ਹੁੰਦੇ ਆ ਜਿਹੜੇ ਕਿਸੇ ਹੋਰ ਦੇ ਸਰੀਰ ਉੱਪਰ ਰਹਿ ਕੇ ਉਹਨਾਂ ਤੋਂ ਭੋਜਨ ਲੈਂਦੇ ਆ, ਜਿਵੇਂ ਜੂੰ ਹੋ ਗਈ। ਤੀਜਾ ਕੁਐਸਚਨ ਹੈ, ਕੁਝ ਜੰਤੂ ਮਰੇ ਹੋਏ ਜੀਵਾਂ ਨੂੰ ਖਾ ਕੇ ਗੁਜ਼ਾਰਾ ਕਰਦੇ ਹਨ, ਅਜਿਹੇ ਪੋਸ਼ਣ ਨੂੰ ਕੀ ਕਹਿੰਦੇ ਆ? ਤਾਂ ਜਿਹੜੇ ਮਰੇ ਹੋਏ ਤੋਂ ਭੋਜਨ ਪ੍ਰਾਪਤ ਕਰਦੇ ਆ, ਆਪਾਂ ਇੱਥੇ ਦੱਸੇ ਸੀ ਮਿਰਤਹਾਰੀ ਹੁੰਦੇ ਆ। ਇਸ ਤਰ੍ਹਾਂ ਦੇ ਪੋਸ਼ਣ ਨੂੰ ਅਸੀਂ ਬੋਲਦੇ ਆ ਮਿਰਤ ਜੀਵੀ ਪੋਸ਼ਣ। ਚੌਥਾ ਕੁਐਸਚਨ ਹੈ, ਮਨੁੱਖੀ ਸਰੀਰ ਵਿੱਚ ਮੌਜੂਦ ਲੰਬੀ ਨਲੀ ਜੋ ਮੂੰਹ ਤੋਂ ਸ਼ੁਰੂ ਹੋ ਕੇ ਗੁਦਾ ਤੱਕ ਜਾਂਦੀ ਹੈ, ਉਸ ਨੂੰ ਅਸੀਂ ਕੀ ਬੋਲਦੇ ਹਾਂ? ਇਸ ਨੂੰ ਅਸੀਂ ਕੀ ਬੋਲਦੇ ਹਾਂ? ਭੋਜਨ ਨਲੀ, ਠੀਕ ਹੈ। ਇਸ ਭੋਜਨ ਨਲੀ ਦੇ ਵਿੱਚ ਜਿਹੜਾ ਹੈਗਾ ਉੱਪਰ ਸ਼ੁਰੂ ਤੋਂ ਲੈ ਕੇ ਮੂੰਹ ਤੋਂ ਪ੍ਰਾਪਤ ਭੋਜਨ ਕੀਤਾ ਅਸੀਂ, ਫਿਰ ਸਾਡੇ ਮਿਹਦੇ ਵਿੱਚ ਜਾਣਾ ਹੈਗਾ, ਉਸਨੇ ਸਟਮਕ ਦੇ ਵਿੱਚ ਜਾਣਾ, ਉਸ ਤੋਂ ਬਾਅਦ ਫਿਰ ਸਾਡੇ ਸਰੀਰ ਦੇ ਵਿੱਚ ਗੁੱਛੂ ਮੁੱਛੂ ਕਰਕੇ ਛੋਟੀ ਆਂਦਰ ਪਈ ਹੈ, ਉਸ ਤੋਂ ਬਾਅਦ ਫਿਰ ਉਸ ਦੇ ਉੱਪਰ ਕੀ ਹੈਗੀ? ਵੱਡੀ ਆਂਦਰ ਪਈ ਹੈ, ਤੇ ਜਿਹੜੀ ਗੁਦਾ ਤੱਕ ਜਾਂਦੀ ਹੈਗੀ। ਇਹ ਸਾਰੇ ਦੇ ਸਾਰੇ ਪੂਰੇ ਸਟਰਕਚਰ ਨੂੰ ਅਸੀਂ ਕੀ ਬੋਲਦੇ ਹਾਂ? ਭੋਜਨ ਨਲੀ। ਪੰਜਵਾਂ ਕੁਐਸਚਨ ਹੈ, ਅਧਿਆਪਕ ਨੇ ਜਮਾਤ ਵਿੱਚ ਕਿਰਿਆ ਦੌਰਾਨ ਉਬਲੇ ਹੋਏ ਚਾਵਲਾਂ ਤੇ ਜਦੋਂ ਆਇਓਡੀਨ ਦਾ ਘੋਲ ਪਾਇਆ ਤਾਂ ਇਸ ਦੇ ਰੰਗ ਵਿੱਚ ਕੀ ਪਰਿਵਰਤਨ ਆਏਗਾ? ਉਬਲੇ ਹੋਏ ਚੌਲਾਂ ਤੇ ਜਦੋਂ ਆਪਾਂ ਆਇਓਡੀਨ ਦਾ ਘੋਲ ਪਾਵਾਂਗੇ ਤਾਂ ਉਹਨਾਂ ਦਾ ਰੰਗ ਕੀ ਹੋ ਜਾਊਗਾ? ਨੀਲਾ ਜਾਂ ਕਾਲਾ ਹੋ ਜਾਊਗਾ, ਜਿਹੜਾ ਕਿ ਚਾਵਲਾਂ ਦੇ ਵਿੱਚ ਸਟਾਰਚ ਦੀ ਮੌਜੂਦਗੀ ਨੂੰ ਦੱਸਦਾ ਹੈਗਾ। ਫਿਰ ਅਗਲਾ ਹੈ, ਉਬਲੇ ਹੋਏ ਚਾਵਲਾਂ ਨੂੰ ਮੂੰਹ ਵਿੱਚ ਚਬਾਉਣ ਤੇ ਲਾਰ ਦੇ ਮਿਲ ਜਾਣ ਨਾਲ ਸਟਾਰਚ ਵਿੱਚ ਸਟਾਰਚ ਕਿਸ ਵਿੱਚ ਬਦਲ ਜਾਂਦਾ ਹੈ? ਜਦੋਂ ਆਪਾਂ ਇਹਨਾਂ ਨੂੰ ਮੂੰਹ ਵਿੱਚ ਚਬਾਉਣੇ ਆ ਤੇ ਲਾਰ ਜਦੋਂ ਇਹਨਾਂ ਵਿੱਚ ਮਿਲ ਜਾਂਦੀ ਹੈ, ਤਾਂ ਫਿਰ ਜਿਹੜੇ ਉਬਲੇ ਹੋਏ ਚਾਵਲ ਹੈ ਉਹ ਕਾਹਦੇ ਚ ਬਦਲ ਜਾਂਦੇ ਆ? ਉਬਲੇ ਹੋਏ ਚਾਵਲ ਨਹੀਂ, ਜਿਹੜਾ ਸਟਾਰਚ ਹੈ ਉਹ ਗਲੂਕੋਜ਼ ਦੇ ਵਿੱਚ ਬਦਲ ਜਾਂਦਾ ਹੈ, ਠੀਕ ਹੈ। ਇਸੇ ਤਰ੍ਹਾਂ ਤੁਸੀਂ ਜਿਹੜੀ ਕਣਕ ਦੇ ਦਾਣੇ ਹੁੰਦੇ ਆ, ਉਹਨਾਂ ਨੂੰ ਜਦੋਂ ਚੱਬੀ ਜਾਓ, ਜਾਂ ਡਬਲ ਰੋਟੀ ਆ, ਉਹਨੂੰ ਜਦੋਂ ਤੁਸੀਂ ਚੱਬੀ ਜਾਓ, ਆਪਦੇ ਮੂੰਹ ਦੇ ਵਿੱਚ ਚਬਾਈ ਜਾਓ, ਤਾਂ ਉਸਦਾ ਜਿਹੜਾ ਸਵਾਦ ਆ ਉਹ ਕੀ ਸਾਨੂੰ ਮਿੱਠਾ ਲੱਗਣ ਲੱਗ ਪੈਂਦਾ। ਉਹ ਕਿਉਂ? ਕਿਉਂਕਿ ਜਿਹੜਾ ਸਾਡਾ ਲਾਰ ਹੈ, ਲਾਰ ਦੇ ਵਿੱਚ ਅਮਾਈਲੇਜ਼ ਨਾਂ ਦਾ ਇੱਕ ਐਂਜ਼ਾਈਮ ਹੁੰਦਾ ਜਿਹੜਾ ਸਟਾਰਚ ਨੂੰ ਗਲੂਕੋਜ਼ 'ਚ ਬਦਲ ਦਿੰਦਾ, ਤਾਂ ਕਰਕੇ ਸਾਨੂੰ ਉਹ ਮਿੱਠਾ ਲੱਗਣ ਲੱਗ ਪੈਂਦੀ ਹੈ। ਸੱਤਵਾਂ ਹੈ, ਸਾਡੇ ਸਰੀਰ ਵਿੱਚ ਸਭ ਤੋਂ ਸਖਤ ਪਦਾਰਥ ਕਿਹੜਾ ਹੈ? ਤਾਂ ਸਭ ਤੋਂ ਸਖਤ ਪਦਾਰਥ ਸਾਡੇ ਸਰੀਰ ਵਿੱਚ ਮਿਲਣ ਵਾਲਾ ਉਹ ਕੀ ਹੈ? ਇਨੈਮਲ। ਇਹ ਕਿੱਥੇ ਹੁੰਦਾ? ਸਾਡੇ ਦੰਦਾਂ ਦੇ ਵਿੱਚ। ਦੰਦ ਸਾਡੇ ਇਸ ਤੋਂ ਬਣਦੇ ਆ। ਮਿਹਦੇ ਵਿੱਚ ਅੰਦਰਲੀਆਂ ਪਰਤਾਂ ਕਿਸ ਦਾ ਰਿਸਾਵ ਕਰਦੀਆਂ ਹਨ? ਮਿਹਦੇ ਦੀਆਂ ਅੰਦਰਲੀਆਂ ਪਰਤਾਂ ਕਾਹਦਾ ਰਿਸਾਵ ਕਰਦੀਆਂ? ਹਾਈਡਰੋਕਲੋਰਿਕ ਐਸਿਡ ਦਾ।
ਨੌਵਾਂ ਹੈ, ਮਿਹਦੇ ਦੇ ਹੇਠਾਂ ਸਥਿਤ ਪੀਲੀ ਭੂਰੇ ਰੰਗ ਅਤੇ ਪੱਤੇ ਆਕਾਰ ਦੀ ਗ੍ਰੰਥੀ ਦਾ ਨਾਮ ਦੱਸੋ। ਤਾਂ ਇਹ ਜਿਹੜੀ ਗ੍ਰੰਥੀ ਹੈ ਕੀ ਹੁੰਦੀ ਹੈਗੀ? ਲੁੱਬਾ, ਠੀਕ ਹੈ। ਦਸਵਾਂ ਹੈ, ਤੁਸੀਂ ਘਾਹ ਖਾਂਦੇ ਜੀਵਾਂ ਨੂੰ ਜੁਗਾਲੀ ਕਰਦੇ ਦੇਖਿਆ ਹੋਵੇਗਾ। ਇਹਨਾਂ ਜੰਤੂਆਂ ਦਾ ਮਿਹਦਾ ਕਿੰਨੇ ਖਾਨਿਆਂ ਵਿੱਚ ਵੰਡਿਆ ਹੁੰਦਾ ਹੈ? ਇਹਨਾਂ ਨੂੰ ਅਸੀਂ ਰੂਮੀਨੈਂਟਸ ਬੋਲਦੇ ਹਾਂ। ਇਹ ਜਿਹੜੇ ਜਾਨਵਰ ਹੁੰਦੇ ਹੈਗੇ ਜੁਗਾਲੀ ਕਰਦੇ ਆ, ਇਹਨਾਂ ਦਾ ਜਿਹੜਾ ਮਿਹਦਾ ਆ ਉਹ ਚਾਰ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੁੰਦਾ ਹੈਗਾ। ਚਾਰ ਭਾਗ ਹੁੰਦੇ ਇਹਨਾਂ ਦੇ ਮਿਹਦੇ ਵਿੱਚ। ਅਗਲਾ ਪ੍ਰਸ਼ਨ ਹੈ ਗਿਆਰ੍ਹਵਾਂ, ਭੋਜਨ ਪ੍ਰਾਪਤ ਕਰਨ ਦੀ ਕਿਰਿਆ ਦੇ ਵੱਖ-ਵੱਖ ਪੜਾਅ ਨੂੰ ਸਹੀ ਕਰਨ ਦੀ ਚੋਣ ਕਰਨੀ ਆਪਾਂ। ਤਾਂ ਸਭ ਤੋਂ ਪਹਿਲਾਂ ਕੀ ਹੈ, ਜਦੋਂ ਅਸੀਂ ਭੋਜਨ ਕਰਦੇ ਹਾਂ ਤਾਂ ਭੋਜਨ ਨੂੰ ਅਸੀਂ ਗ੍ਰਹਿਣ ਕਰਦੇ ਹਾਂ, ਤਾਂ ਪਹਿਲਾਂ ਤਾਂ ਸਾਰਿਆਂ ਵਿੱਚ ਸੇਮ ਹੀ ਹੈਗਾ। ਉਸ ਤੋਂ ਬਾਅਦ ਪਾਚਨ, ਪਾਚਨ ਵੀ ਠੀਕ ਹੈ। ਸੋਖਣ, ਸੋਖਣ ਨਹੀਂ ਹੁੰਦਾ, ਇਹ ਗਲਤ ਹੈ, ਤਾਂ ਚੌਥੀ ਆਪਸ਼ਨ ਕੱਟੀ ਗਈ। ਉਸ ਤੋਂ ਬਾਅਦ ਪਾਚਨ ਤੋਂ ਬਾਅਦ ਇੱਥੇ ਸਵੈ ਅੰਗੀਕਰਨ, ਸੋਖਣ, ਨਿਕਾਸ, ਨਿਕਾਸ ਬਿਲਕੁਲ ਲਾਸਟ ਤੇ ਹੁੰਦਾ, ਤਾਂ ਇਹ ਕੱਟਿਆ ਜਾਊਗਾ, ਤੀਜਾ ਆਪਸ਼ਨ ਵੀ ਨਹੀਂ ਆਉਣਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਭੋਜਨ ਨੂੰ ਅਸੀਂ ਗ੍ਰਹਿਣ ਕਰਿਆ, ਉਸ ਦਾ ਪਾਚਨ ਹੋਏਗਾ, ਪਾਚਨ ਤੋਂ ਬਾਅਦ ਉਸ ਦਾ ਸੋਖਣ ਹੋਏਗਾ, ਸੋਖਣ ਤੋਂ ਬਾਅਦ ਸਵੈ ਅੰਗੀਕਰਨ ਹੁੰਦਾ ਹੈ, ਸਵੈ ਅੰਗੀਕਰਨ ਤੋਂ ਬਾਅਦ ਜੋ ਬਚਿਆ ਭੋਜਨ ਹੁੰਦਾ ਹੈ ਵੇਸਟ ਦੇ ਰੂਪ ਵਿੱਚ ਉਹਨੂੰ ਨਿਕਾਸ ਕਰ ਦਿੱਤਾ ਜਾਂਦਾ। ਤਾਂ ਦੂਜੀ ਆਪਸ਼ਨ ਸਾਡੇ ਕੋਲ ਸਹੀ ਹੈਗੀ, ਪਹਿਲੀ ਆਪਸ਼ਨ ਵੀ ਗਲਤ ਹੈ। ਤਾਂ ਗਿਆਰ੍ਹਵੇਂ ਦਾ ਸਹੀ ਆਨਸਰ ਕਿਹੜਾ ਆ ਜਾਏਗਾ? ਦੂਸਰਾ। ਬਾਰ੍ਹਵਾਂ ਹੈ, ਕੱਲ੍ਹ ਜਮਾਤ ਵਿੱਚ ਜੀਵਾਂ ਬਾਰੇ ਦੱਸਦੇ ਮੇਰੇ ਅਧਿਆਪਕ ਜੀ ਨੇ ਮੈਨੂੰ ਇੱਕ ਅਜਿਹੇ ਜੀਵ ਬਾਰੇ ਦੱਸਿਆ ਜੋ ਸਵੈ ਪੋਸ਼ਣ ਤੇ ਪਰ ਪੋਸ਼ਣ ਦੋਵੇਂ ਕਰ ਸਕਦਾ ਹੈ। ਉਹ ਕਿਹੜਾ ਜੀਵ ਹੈ? ਤਾਂ ਇਹ ਜੀਵ ਹੁੰਦਾ ਯੁਗਲੀਨਾ। ਜਦੋਂ ਅਸੀਂ ਪਾਠ ਪੜ੍ਹਦੇ ਹਾਂ ਤਾਂ ਉਸਦੇ ਬਿਲਕੁਲ ਸ਼ੁਰੂਆਤ ਵਿੱਚ ਇਹਦੇ ਬਾਰੇ ਦੱਸਿਆ ਹੁੰਦਾ, ਜਿੱਥੇ ਪੋਸ਼ਣ ਬਾਰੇ ਦੱਸਿਆ ਹੁੰਦਾ ਹੈਗਾ। ਤਾਂ ਇਹ ਯੁਗਲੀਨਾ ਹੁੰਦਾ ਜਿਹੜਾ ਸਵੈ ਪੋਸ਼ਣ ਆਪਦਾ ਭੋਜਨ ਆਪ ਵੀ ਬਣਾ ਸਕਦਾ ਤੇ ਦੂਜਿਆਂ ਤੋਂ ਵੀ ਪ੍ਰਾਪਤ ਕਰ ਸਕਦਾ ਹੈ। ਹਰੇ ਵਰਣਕ ਦਾ ਨਾਮ ਦੱਸੋ ਜੋ ਪ੍ਰਕਾਸ਼ ਸੰਸਲੇਸ਼ਣ ਦੌਰਾਨ ਸੂਰਜੀ ਊਰਜਾ ਨੂੰ ਸੋਖਦਾ ਹੈ। ਤਾਂ ਉਸ ਹਰੇ ਵਰਣਕ ਨੂੰ ਅਸੀਂ ਕੀ ਬੋਲਦੇ ਹਾਂ ਜਿਹੜਾ ਪੌਦਿਆਂ ਵਿੱਚ ਪਾਇਆ ਜਾਂਦਾ? ਇਹ ਹੁੰਦਾ ਕਲੋਰੋਫਿਲ। ਇਸੇ ਦੀ ਸਹਾਇਤਾ ਨਾਲ ਹੀ ਜਿਹੜਾ ਪ੍ਰਕਾਸ਼ ਸੰਸਲੇਸ਼ਣ ਕਿਰਿਆ ਹੁੰਦੀ ਹੈਗੀ। ਚੌਦਵਾਂ, ਸਾਡੇ ਸਰੀਰ ਵਿੱਚ ਸਭ ਤੋਂ ਵੱਡੀ ਗ੍ਰੰਥੀ ਕਿਹੜੀ ਹੈ ਤੇ ਕਿਹੜੇ ਰਸ ਦਾ ਰਿਸਾਵ ਕਰਦੀ ਹੈ? ਸਾਡੇ ਸਰੀਰ ਵਿੱਚ ਮਿਲਣ ਵਾਲੀ ਜੋ ਸਭ ਤੋਂ ਵੱਡੀ ਗ੍ਰੰਥੀ ਹੈ ਉਹ ਕੀ ਹੈ? ਜਿਗਰ, ਠੀਕ ਹੈ। ਜਿਗਰ ਦੋਵਾਂ ਵਿੱਚ ਆਉਂਦਾ ਹੈ, ਇਹ ਆਪਸ਼ਨ ਤਾਂ ਨਹੀਂ ਆਉਣੀ। ਹੁਣ ਜਿਗਰ ਜਿਹੜਾ ਹੈਗਾ ਆ ਉਹ ਪਿੱਤਾ ਰਸ ਜਿਹੜਾ ਉਸ ਦਾ ਰਿਸਾਵ ਕਰਦੀ ਹੈ, ਤਾਂ ਦੂਜਾ ਆਨਸਰ ਸਹੀ ਹੋਊਗਾ, ਪਹਿਲਾ ਨਹੀਂ। ਪੰਦਰਵਾਂ ਕੁਐਸਚਨ ਹੈ, ਸਾਡੇ ਪਿੰਡ ਚੱਕ ਧਾਗਿਆਂ ਵਰਗੀਆਂ ਵੇਲਾਂ ਦੇਖੀਆਂ ਜਿਸ ਨੇ ਪੌਦੇ ਨੂੰ ਪੂਰੀ ਤਰ੍ਹਾਂ ਢੱਕ ਲਿਆ ਹੈ, ਮੈਨੂੰ ਉਸ ਦਾ ਨਾਮ ਦੱਸੋ। ਤਾਂ ਧਾਗਿਆਂ ਵਰਗੀਆਂ ਵੇਲਾਂ ਜਿਹੜੀਆਂ ਹੈ ਪੌਦਿਆਂ ਨੂੰ ਢੱਕ ਲੈਂਦੀਆਂ, ਇਹ ਪਰਜੀਵੀ ਹੁੰਦੇ ਆ, ਪੌਦਿਆਂ ਤੋਂ ਆਪਦਾ ਪੋਸ਼ਣ ਲੈਂਦੇ ਆ ਤੇ ਉਹਨਾਂ ਪੌਦਿਆਂ ਨੂੰ ਕੀ ਕਰ ਦਿੰਦੇ ਆ? ਖਤਮ ਕਰ ਦਿੰਦੇ ਆ। ਤਾਂ ਇਸ ਦਾ ਨਾਮ ਹੈ ਅਮਰਵੇਲ, ਠੀਕ ਹੈ। ਤਾਂ ਇਹ ਅੱਜ ਦੇ ਪੰਦਰਾਂ ਕੁਐਸਚਨ ਸੀ ਸੱਤਵੀਂ ਕਲਾਸ ਦੀ ਜੋ ਪਹਿਲੀ ਵਰਕਸ਼ੀਟ ਹੈ। ਇਹਨਾਂ ਨੂੰ ਤੁਸੀਂ ਧਿਆਨ ਨਾਲ ਕਰ ਲੈਣਾ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੀ ਇਸ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ।